ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਐਂਟੀ ਡਰੱਗ ਕੈਂਪੇਨ ਨੂੰ ਦੀਆਂ ਡਾਇਰੈਕਸ਼ਨਸ ਨੇ, ਉਹਦੇ 'ਚ ਇੱਕ ਹੋਰ ਕਾਮਯਾਬੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਮਿਲੀ ਹੈ। ਉਹਦੇ 10 ਕਿਲੋ ਅਫੀਮ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਬੜੇ ਦੋ ਨੋਟੋਰੀਅਸ ਸਮਗਲਰਸ ਨੇ ਪੱਟੀ ਏਰੀਆ ਡਿਸਟ੍ਰਿਕਟ ਤਰਨਤਾਰਨ ਦੇ, ਪਿਸ਼ੌਰਾ ਸਿੰਘ ਹੈ ਤੇ ਉਹਦੇ ਨਾਲ ਜੋਧ ਸਿੰਘ ਹੈਗਾ। ਦੋਨੇ ਬੋਪਾਰਾਏ ਮਡਾਲ ਹੈਗਾ ਇੱਕ ਥਾਣਾ ਪੱਟੀ ਦੇ ਵਿੱਚ ਪਿੰਡ, ਉੱਥੋਂ ਦੇ ਰਹਿਣ ਵਾਲੇ ਨੇ। ਇਹਨਾਂ ਦੇ ਖਿਲਾਫ ਪਹਿਲਾਂ ਵੀ ਪਿਸ਼ੌਰਾ ਸਿੰਘ ਦੇ ਦੋ ਐਨਡੀਪੀਐਸ ਐਕਟ ਦੇ ਪਰਚੇ ਦਰਜ ਹੈ। ਇਹ ਰਿਕਵਰੀ ਜਿਹੜੀ ਹੈ ਸਾਡੇ ਡੀਸੀਪੀ ਹਰਪ੍ਰੀਤ ਮੰਡੇਰ ਜੀ, ਏਡੀਸੀਪੀ ਅਭਿਮਨਿਊ ਰਾਣਾ ਜੀ ਔਰ ਬਿੰਦਰਜੀਤ ਸਾਡੇ ਸੀਆਈਏ 3 ਦੇ ਜਿਹੜੇ ਇੰਚਾਰਜ ਨੇ, ਇਹ ਟੀਮ ਨੇ ਇਹਨਾਂ ਦੀ ਰਹਿਨੁਮਾਈ 'ਚ ਹੋਈ ਹੈ ਸਾਰੀ। ਸੋ ਇਹਦੇ 'ਚ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਪਿਸ਼ੌਰਾ ਸਿੰਘ ਇਹ ਜਿਹੜੀ ਕੰਸਾਈਨਮੈਂਟ ਹੈ ਇੰਫਾਲ ਮਨੀਪੁਰ ਤੋਂ ਲੈ ਕੇ ਆਇਆ, ਜਿਹੜਾ ਕਿ ਕਾਫੀ ਮਤਲਬ ਨਵੀਂ ਚੀਜ਼ ਵੀ ਸਮਝ ਸਕਦੇ ਹਾਂ। ਆਮ ਨਾਰਥ ਈਸਟ ਤੋਂ ਪਹਿਲਾਂ ਵੀ ਆਉਂਦੀਆਂ ਰਹੀਆਂ ਕੰਸਾਈਨਮੈਂਟ, ਪਰ ਕਾਫੀ ਦੇਰ ਬਾਅਦ ਜੋ ਮੈਂ ਆਪਣੇ ਕੈਰੀਅਰ 'ਚ ਦੇਖਿਆ ਇਹ ਗੱਲ ਸਾਹਮਣੇ ਆਈ ਹੈ। ਤੋ ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ, ਇਹ 1 ਕਿਲੋ ਦਾ ਜਿਹੜਾ ਰੇਟ ਹੈ 1,20,000 ਰੁਪਇਆ ਪ੍ਰਤੀ ਕਿਲੋ ਉੱਥੋਂ ਖਰੀਦ ਲਿਆਉਂਦੇ ਆ ਤੇ ਡਬਲ ਦੇ ਰੇਟ ਤੇ ਇੱਥੇ ਵੇਚਦੇ ਆ ਕੇ ਆਪਣੇ ਏਰੀਏ ਦੇ। ਤੇ ਐਤਕੀ ਜਿਹੜੀ ਇਹ ਕੰਸਾਈਨਮੈਂਟ ਲੈ ਕੇ ਆਈ ਹੈ, ਇਹ 12 ਲੱਖ ਰੁਪਇਆ ਇਹਨਾਂ ਨੇ ਉੱਥੇ ਖਰਚਿਆ, ਉਹਦੇ 'ਚ 12 ਲੱਖ ਦੀ ਖਰੀਦ ਕੀਤੀ ਹੈ। ਤੇ ਜਿਹੜਾ ਪਿਸ਼ੌਰਾ ਸਿੰਘ ਹੈ ਇਹ ਕਾਫੀ ਨੋਟੋਰੀਅਸ ਬੰਦਾ ਹੈ ਤੇ ਨਾਲ ਜਿਹੜਾ ਜੋਧ ਹੈ ਇਹਦੇ ਨਾਲ ਦਾ ਸਾਥੀ, ਉਹਦੇ ਨਾਲ ਜੋ ਗੱਲ ਪਤਾ ਲੱਗੀ ਕਿ ਹਰ ਜਿਹੜਾ ਟ੍ਰਿਪ ਹੈ ਉਹਦਾ 25,000 ਰੁਪਇਆ ਇਹ ਉਹਨੂੰ ਪੇ ਕਰਦਾ। ਉਹਨੇ ਆਪਣੇ ਬੱਚੇ ਨੂੰ ਬਾਹਰ ਭੇਜਣ ਵਾਸਤੇ ਪਿਸ਼ੌਰਾ ਸਿੰਘ ਤੋਂ ਕੁਛ ਨਾ ਕੁਛ ਉਹ ਵਿਆਜ ਤੇ ਪੈਸੇ ਲਏ ਹੋਏ ਹੈ, ਉਸ ਕਰਕੇ ਉਸ ਪ੍ਰਭਾਵ ਦੇ ਵਿੱਚ ਇਸ ਤੋਂ ਨਾਲ ਇਹ ਕੰਮ ਕਰਾਉਂਦਾ। ਸੋ ਬਾਕੀ ਇਹਨਾਂ ਦਾ ਜਿਹੜਾ ਨੈਟਵਰਕ ਹੈ, ਹੋਰ ਘਰ ਦੀਆਂ ਪ੍ਰਾਪਰਟੀਆਂ ਨੇ, ਉਸ ਤੇ ਵੀ ਅਸੀਂ ਵਰਕ ਕਰਾਂਗੇ, ਕਿਉਂਕਿ ਮੇਨ ਗੱਲ ਕੀ ਹੁੰਦੀ ਹੈ ਐਨਡੀਪੀਐਸ ਕਮਰਸ਼ੀਅਲ ਕੁਆਂਟੀਟੀ ਰਿਕਵਰੀ ਦੇ ਵਿੱਚ ਕਿ ਪ੍ਰਾਪਰਟੀ ਫਰੀਜ਼ ਹੋ ਸਕਦੀ ਹੈ, ਜ਼ਬਤ ਹੋ ਸਕਦੀ ਹੈ, ਉਹ ਬੜਾ ਇੰਪੋਰਟੈਂਟ ਹੁੰਦਾ। ਉਹ ਅਸੀਂ ਨਾਲ ਦੀ ਨਾਲ ਆਪਣਾ ਪ੍ਰੋਸੀਜਰ ਇਹਦੇ ਸ਼ੁਰੂ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਕਾਫੀ ਸਾਰੀ ਇਹਦੀ ਪ੍ਰਾਪਰਟੀ ਨਿਕਲਣੀ ਚਾਹੀਦੀ ਹੈ। ਇੱਕ ਗੱਡੀ ਜਿਹੜੀ ਸਵਿਫਟ ਹੈ, ਇਹਦਾ ਵੀ ਸਾਰਾ ਪਤਾ ਕਰ ਰਹੇ ਹਾਂ, ਇਹ ਵੀ ਰਿਕਵਰ ਹੋਈ ਹੈ ਜਿਸ 'ਚ ਟਰੈਵਲ ਕਰ ਰਹੇ ਸੀਗੇ। ਇਹਨੂੰ ਸਾਰਿਆਂ ਨੂੰ ਇਹ ਈਵਨ ਟਰਾਂਸਪੋਰਟ ਜਿਹੜੀ ਉਹ ਵੀ ਜਿਹੜੀ ਅਟੈਚ ਕੀਤੀ ਜਾ ਸਕਦੀ ਹੈ। ਸੋ
ਹੁਣ ਤੱਕ ਦੀ ਜਿਹੜੀ ਪੁੱਛਗਿੱਛ ਹੋਈ ਹੈ, ਉਹਦੇ ਵਿੱਚ ਕੀ ਕੁਝ ਸਾਹਮਣੇ ਆਇਆ? ਕਿੰਨੀ ਦੇਰ ਤੋਂ ਇਹ ਕੰਮ ਕਰਦੇ ਪਏ ਸਨ? ਕਿੰਨੀਆਂ ਖੇਪਾਂ ਪਹਿਲੇ ਲਿਆ ਚੁੱਕੇ ਨੇ?
ਕਾਫੀ, ਮੈਂ ਤੁਹਾਨੂੰ ਦੱਸਿਆ, ਦੋ ਤਾਂ ਪਰਚੇ ਹੀ ਇਹਨਾਂ ਦੇ ਦਰਜ ਹੋਏ ਹੋਏ ਜੀ, 2018 ਦਾ ਇੱਕ, 2020 ਦਾ ਹੈ। ਤੋ ਉਹਦੇ 'ਚ ਉਹ ਥੋੜੀ ਸਮਾਲ ਕੁਆਂਟੀਟੀ ਦੀਆਂ ਸੀਗੀਆਂ, ਪਰ ਕਾਫੀ ਜੋ ਪਤਾ ਲੱਗਿਆ ਕਿ ਨੋਟੋਰੀਅਸ ਬੰਦਾ ਹੈਗਾ ਔਰ ਆਪਣੇ ਏਰੀਏ 'ਚ ਸਾਰਿਆਂ ਨੂੰ ਪਤਾ ਵੀ ਇਹ ਕੰਮ ਕਰ ਰਿਹਾ ਹੈ।
ਇਹ ਕੁੱਲ
ਸਰ, ਇਹ ਐਨਡੀਪੀਐਸ ਤੋਂ ਇਲਾਵਾ ਇਹ ਤੇ ਜਿਹੜਾ ਪਹਿਲਾਂ ਵੀ ਇਹਦਾ ਨਾਮ, I think ਉਹ ਤਰਨ ਤਾਰਨ ਦੇ ਵਿੱਚ ਕੁਝ ਹੋਰ ਲੁੱਟਾਂ ਖੋਹਾਂ ਦੇ ਵਿੱਚ ਵੀ ਆਇਆ ਸੀ, ਜੋਤ ਰਣਜੋਤ ਜਾਂ ਜੇ ਤੁਸੀਂ ਕੋਈ
ਨਹੀਂ, ਮੈਨੂੰ ਇੱਕ ਉਹਦੇ ਬਾਰੇ ਨਹੀਂ ਪਤਾ ਜੀ, ਉਹ ਆਪਾਂ ਚੈੱਕ ਕਰ ਲੈਣੇ।
ਮਰਡਰ ਜਾਂ
ਪਿਸ਼ੌਰਾ ਸਿੰਘ ਦੇ ਦੋ ਐਨਡੀਪੀਐਸ ਦੇ ਕੇਸ ਤਾਂ ਔਨ ਰਿਕਾਰਡ ਹੈਗੇ ਆ, ਜੋ ਤੁਹਾਡੇ ਨਾਲ ਸ਼ੇਅਰ ਕੀਤੇ ਗਏ ਆ ਤੁਹਾਨੂੰ।
ਓਕੇ।
ਬਾਕੀ ਮੈਂ ਇਹਦਾ ਮੋਡਸ ਆਪਰੈਂਡੀ ਦੱਸਤਾ ਵੀ ਕਿਸ ਤਰ੍ਹਾਂ ਇਹ ਜਾਂਦੇ ਆ ਇੰਫਾਲ ਦੇ ਵਿੱਚ ਕੰਟੈਕਟਸ, ਉਹ ਸਾਰਾ ਹੁਣ ਅਸੀਂ ਉੱਥੇ ਲੋਕਲ ਪੁਲਿਸ।
ਅੱਛਾ ਸਰ, ਪਰਿਵਾਰ ਦੀ ਕਿੰਨੀ ਕੁ ਇਨਵੋਲਵਮੈਂਟ ਹੋਈ ਇਹਨਾਂ ਦੇ? ਪਰਿਵਾਰ ਵੀ ਇਹਨਾਂ ਦੇ ਨਾਲ ਇਸੇ ਤਰੀਕੇ ਦੇ ਨਾਲ ਇਹ ਕੰਮ ਕਰਦੇ ਨੇ ਜਾਂ ਫਿਰ?
ਦੇਖੋ, ਅਜੇ ਇਸ ਸਟੇਜ ਤੇ ਆਪਾਂ ਐਵੇਂ ਗਲਤ ਕਹਿ ਦਈਏ ਕਿਸੇ ਬਾਰੇ, ਉਹ ਇਨਵੈਸਟੀਗੇਸ਼ਨ ਦਾ ਹਿੱਸਾ ਹੈ। ਇਹਨਾਂ ਦਾ ਰਿਮਾਂਡ ਲੈ ਕੇ ਆਪਾਂ ਸਾਰੀ ਪੁੱਛਗਿੱਛ ਕਰਾਂਗੇ।
ਸਰ, ਇਹ ਕਦੋਂ ਇਹਨਾਂ ਨੂੰ ਫੜਿਆ ਕਿੱਥੋਂ ਗਿਆ ਤੇ ਹੁਣ ਤੱਕ ਕਿੰਨੀਆਂ ਕੰਸਾਈਨਮੈਂਟਸ ਇਹ ਲਿਆ ਚੁੱਕਾ ਉੱਥੋਂ ਜੀ? ਕੁਛ ਆਇਆ ਸਾਹਮਣੇ ਜੀ ਬਿਲਕੁਲ?
ਇਹ ਮਕਬੂਲਪੁਰੇ ਥਾਣੇ ਦਾ ਕੇਸ ਹੈ ਜੀ, ਔਰ ਗੁਰਿੰਦਰ ਵੀਰ ਜਿਹੜੇ ਏਸੀਪੀ ਈਸਟ ਹੈ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਸਾਰੀ ਰਿਕਵਰੀ ਹੋਈ ਹੈ।
ਸਰ, ਏਜ ਕਿੰਨੀ ਹੈ ਤੇ ਇਹ ਦੋਵਾਂ ਦਾ ਆਪਸ ਦੇ ਵਿੱਚ ਕੋਈ ਰਿਸ਼ਤਾ ਵੀ ਹੈ ਜਾਂ?
ਔਰ ਨਹੀਂ, ਮੈਂ ਤੁਹਾਨੂੰ ਦੱਸਿਆ ਸਾਰੀ ਗੱਲ ਜੀ, ਆਲਰੇਡੀ ਮੈਂ ਐਕਸਪਲੇਨ ਕੀਤੀ ਹੈ ਵੀ ਉਹਨੇ ਆਪਣੇ ਬੇਟੇ ਦੇ ਬਾਹਰ ਭੇਜਣ ਵਾਸਤੇ ਪੈਸੇ ਵਿਆਜੀ ਇਹ ਤੋਂ ਲਏ ਸੀ ਪਿਸ਼ੌਰਾ ਸਿੰਘ ਤੋਂ, ਤੇ ਉਸੇ ਦਬਾਅ ਦੇ ਵਿੱਚ ਵੀ ਉਹ ਹੈਗਾ, ਤੇ ਪਲੱਸ 25,000 ਰੁਪਇਆ ਪਰ ਟ੍ਰਿਪ ਉਹਨੂੰ ਪੇਮੈਂਟ ਵੀ।
ਕਿੰਨੇ ਟ੍ਰਿਪ ਹੁਣ ਤੱਕ ਲਾ ਚੁੱਕਿਆ ਜੀ ਉਹਨਾਂ ਨੇ?
ਭਾਈ ਸਾਹਿਬ, ਇਹ ਹੁਣ ਇਹ ਤਾਂ ਦੇਖੋ, ਇੱਕ ਜਿਹੜਾ ਕ੍ਰਿਮੀਨਲ ਹੁੰਦਾ ਉਹਦੀ ਛੁਪਾਉਣ ਦੀ ਆਦਤ ਹੁੰਦੀ ਹੈ। ਇਹ ਸਾਰਾ ਹੁਣ ਦੋਨਾਂ ਦੀ ਅਲੱਗ-ਅਲੱਗ ਇਨਵੈਸਟੀਗੇਸ਼ਨ ਹੋਏਗੀ, ਕੁਐਸਚਨਿੰਗ ਹੋਏਗੀ, ਉਹਦੇ ਚੋਂ ਅਸੀਂ ਸੱਚ ਕੱਢਣਾ ਹੁੰਦਾ।
ਅਰੈਸਟ ਅੰਮ੍ਰਿਤਸਰ ਤੋਂ ਕੀ?
ਹਮੇਸ਼ਾ ਕ੍ਰਿਮੀਨਲ ਦੀ ਗੱਲ ਹੁੰਦੀ ਹੈ ਕਿ ਘੱਟੋ ਘੱਟ ਆਪਣੀ ਗੱਲ ਐਕਸਪੋਜ਼ ਕੀਤੀ ਜਾਵੇ। ਇਹ ਕਾਮਨ ਕ੍ਰਿਮੀਨਲ ਸਾਈਕੀ ਹੈ ਜੀ।
ਸਰ, ਕੀ ਜਿਹੜੀ ਇਹ ਵੱਡੀ 10 ਕਿਲੋ ਅਫੀਮ ਲੈ ਕੇ ਆਏ ਨੇ, ਇਹਨਾਂ ਨੇ ਪਾਰਟਸ ਦੇ ਨਾਲ ਵੇਚਣੀ ਹੁੰਦੀ ਹੈ ਜਾਂ ਫਿਰ ਇਹਨਾਂ ਨੇ ਇਕੱਠੀ ਕਿਸੇ ਨੂੰ ਸਪਲਾਈ ਦੇਣੀ ਸੀ?
ਮਨੀਪੁਰ ਤੋਂ ਕਿਵੇਂ?
ਕੁਛ ਇਹਦੇ ਬਾਰੇ ਕੁਝ ਗੱਲ ਜਾਣਕਾਰੀ ਸਾਂਝੀ ਹੋਈ?
ਦੇਖੋ, ਇਹ ਇੰਨਾ ਕੁ ਪਤਾ ਲੱਗਿਆ ਕਿ ਆਪਣੇ ਏਰੀਏ 'ਚ ਸਾਰਿਆਂ ਨੂੰ ਪਤਾ ਕਿ ਇਹ ਕੰਮ ਕਰਦੇ ਆ। ਉਹ ਅਸੀਂ ਸਾਰੇ ਇਹਨਾਂ ਦੇ ਜਿਹੜੇ ਲਿੰਕੇਜਸ ਨੇ ਉਹ ਕੱਢਾਂਗੇ ਔਰ ਲੋਕਲ ਪੁਲਿਸ ਨਾਲ ਵੀ ਜਿੱਥੇ ਲੋੜ ਪਏਗੀ ਸ਼ੇਅਰ ਵੀ ਕਰਾਂਗੇ। ਉਹ ਸਾਰਾ ਆਪਾਂ ਦੇਖਾਂਗੇ ਕਿ ਕਿਸ ਕੁਆਂਟੀਟੀ, ਕਿਸ ਲੈਵਲ ਦੀ। ਦੇਖੋ, ਸਾਰੀ ਤਾਂ ਵੇਚਣ ਦਾ ਲੱਗਦਾ ਨਹੀਂ, ਤੋ ਪਾਰਟਸ ਦੇ ਵਿੱਚ ਹੀ ਹੁੰਦੀ ਆ ਆਮ ਜਦੋਂ ਬੰਦਾ ਲੈ ਕੇ ਆਉਂਦਾ, because ਇਹ ਸਾਰਾ ਕੰਮ ਕਰਦੇ ਤਾਂ ਲਾਲਚ ਵਾਸਤੇ ਹੀ ਲੋਕ।
ਸਰ, ਮਨੀਪੁਰ ਦੇ ਵਿੱਚ, ਮਨੀਪੁਰ 'ਚ ਕਿਵੇਂ ਆਉਂਦੀ ਰਹੀ ਆ ਇਹ?
ਸਰ, ਇਹਨਾਂ ਦੇ ਹੋਰ ਵੀ ਕੋਈ ਸਾਥੀ ਹੈਗੇ ਨੇ?
ਉਹੀ ਕਹਿ ਰਿਹਾ ਜੀ, ਉਹ ਅਸੀਂ ਸਾਰਾ ਇਹਨਾਂ ਤੋਂ ਇਨਵੈਸਟੀਗੇਟ ਕਰਨਾ ਹੈ।
ਸਰ, ਅਕਸਰ ਇਦਾਂ ਦੀ ਕ੍ਰਾਸ ਬਾਰਡਰ।
ਇਹਨਾਂ ਦੇ ਦੱਸਣ ਮੁਤਾਬਕ ਇਹ ਹੋਇਆ, ਪਹਿਲਾਂ ਵੀ ਕੁਝ ਨਾਰਥ ਈਸਟ ਤੋਂ ਨਾਰਕੋਟਿਕ ਫੜੀਆਂ ਗਈਆਂ, ਬਟ ਇੰਫਾਲ ਵਾਲੀ ਗੱਲ ਜਿਹੜੀ ਆਈ ਹੈ, ਇਹਨੂੰ ਥੋੜਾ ਅਸੀਂ ਹੋਰ ਡੀਪਲੀ ਇਨਵੈਸਟੀਗੇਟ ਕਰਨਾ ਚਾਹੁੰਦੇ ਹਾਂ। ਫਿਰ ਅਸੀਂ ਮਨੀਪੁਰ ਪੁਲਿਸ ਨਾਲ ਗੱਲ ਕਰ ਲਾਂਗੇ।
ਸਰ, ਜਿਵੇਂ ਕੱਲ ਅੰਮ੍ਰਿਤਸਰ ਦੇ ਵਿੱਚ ਇਸਲਾਮਾਬਾਦ ਤੋਂ ਰਿਕਵਰੀ ਕੱਲ ਤੁਸੀਂ ਦੱਸਿਆ, ਇਹ ਬੰਦੇ ਬਾਹਰ ਦੇ ਸੀਗੇ, ਇਹ ਵੀ ਹੁਣ ਪੱਟੀ ਦੇ ਨੇ, ਇਹਦਾ ਮਤਲਬ ਅੰਮ੍ਰਿਤਸਰ ਦੇ ਵਿੱਚ ਇਹ ਆ ਕੇ ਸ਼ੈਲਟਰ ਲੈਂਦੇ ਨੇ ਸਰ ਇਹ?
ਦੇਖੋ, ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਆਪਰੇਸ਼ਨਲੀ ਪੁਲਿਸ ਐਕਟਿਵ ਹੈ ਅੰਮ੍ਰਿਤਸਰ ਦੀ।
ਬਿਲਕੁਲ।
ਉਸੇ ਕਰਕੇ ਸਾਡੇ ਜਿਹੜੀ ਟੀਮ ਹੈ, ਬੜਾ ਮੈਨੂੰ ਮਾਣ ਹੈ ਇਹਨਾਂ ਤੇ ਗੱਲ ਤੇ ਕਿ ਉਹ ਡਿਵੈਲਪ ਕਰ ਲੈਂਦੇ ਇਨਫੋਰਮੇਸ਼ਨ ਤੇ ਉਹਦੇ 'ਚ ਅੱਛੇ ਰਿਜ਼ਲਟਸ ਆ ਰਹੇ ਆ। ਮੈਂ very proud of them.
Sir, ਦੋਵਾਂ ਦੀ ਏਜ ਕਿੰਨਾ ਹੈ ਤੇ ਬੈਕਗ੍ਰਾਉਂਡ ਕੀ ਇਹਨਾਂ ਦਾ?
ਬੈਕਗ੍ਰਾਉਂਡ ਤਾਂ ਤੁਹਾਨੂੰ ਦੱਸਿਆ, ਦੋ ਪਰਚੇ ਹੈਗੇ। ਪਿਸ਼ੌਰਾ ਸਿੰਘ ਤਾਂ ਮਸ਼ਹੂਰ ਸਮਗਲਰ ਹੈਗਾ ਉੱਥੋਂ ਦਾ।
ਸਰ, ਇਨਵੈਸਟੀਗੇਸ਼ਨ ਕੁਝ ਸਾਹਮਣੇ ਆਇਆ ਜੀ, ਇਹ ਕਦੋਂ ਗਏ ਲੈ ਕੇ, ਕਿਸ ਤਰ੍ਹਾਂ ਉੱਥੋਂ ਲੈ ਕੇ ਆਏ, ਕੋਈ ਰਸਤੇ 'ਚ ਕਿਸੇ ਨੂੰ ਪੁੱਛਗਿੱਛ ਨਹੀਂ ਕੀਤੀ, ਕੁਝ ਸਾਹਮਣੇ ਆਇਆ ਜੀ ਕਿ
ਔਰ ਸਰ, ਹਾਂਜੀ,
ਉਹ ਅਸੀਂ ਸਾਰੀ ਗੱਲ ਹਾਂ ਦੇਖੋ, ਜਿਹੜਾ ਬੰਦਾ ਇਹੋ ਜਿਹੇ ਕੰਮ 'ਚ ਪੈਂਦਾ ਭਾਈ ਸਾਹਿਬ, ਉਹ ਆਪਣੀ ਬਚਾਵ ਤਾਂ ਕਰਕੇ ਹੀ ਚੱਲਦਾ ਕ੍ਰਿਮੀਨਲ।
ਇੰਨਾ ਦੂਰੋਂ ਨਾ ਮਨੀਪੁਰ ਤੋਂ, ਇੰਫਾਲ ਤੋਂ ਆਏ ਜੀ, ਅੰਮ੍ਰਿਤਸਰ ਪਹੁੰਚੇ ਹੈ ਤੇ ਰਸਤੇ 'ਚ
ਇਹ ਤਾਂ ਕਾਨੂੰਨ ਦੇ ਜਿਵੇਂ ਕਹਿੰਦੇ ਹੱਥ ਲੰਬੇ ਹੁੰਦੇ ਨੇ, ਫੜੇ ਹੀ ਜਾਂਦੇ ਅਲਟੀਮੇਟਲੀ।
ਨਹੀਂ, ਐਂਡ ਬਾਰਡਰ ਤੇ ਫੜੇ ਗਏ ਜੀ, ਰਾਹ 'ਚ ਇਹਨਾਂ ਨੂੰ ਕਿਸੇ ਨੇ ਪੁੱਛਿਆ ਵੀ ਨਹੀਂ। ਮੇਰਾ ਸਵਾਲ ਇਹ ਹੈ ਜੀ ਇਹਨਾਂ।
ਚਲੋ ਭਾਜੀ, ਗੱਲ ਇਹ ਹੈ, ਇਹ ਤਾਂ ਹੁਣ ਤੁਹਾਡਾ ਹੀ ਦਿਮਾਗ ਦਾ ਇੱਕ, ਤੁਹਾਡੇ ਸਵਾਲ 'ਚ ਹੀ ਤੁਹਾਡਾ ਜਵਾਬ ਹੈ।
ਕਿਉਂਕਿ ਪਿਛਲੇ ਸਮੇਂ 'ਚ ਸਰ ਇਸ ਤਰ੍ਹਾਂ ਸੀ ਕਿ ਇੱਕ ਅੰਮ੍ਰਿਤਸਰ ਪੁਲਿਸ ਦੀ ਰਿਕਵਰੀ ਸੀਗੀ, ਸ਼ਾਇਦ ਉਹ ਬੂਟਾਂ ਦੇ ਵਿੱਚ ਛੁਪਾ ਕੇ ਲਿਆਏ ਸੀ, ਆਈ ਉਹ ਵੀ ਮਣੀਪੁਰ ਤੋਂ ਸੀ ਕੰਸਾਈਨਮੈਂਟ।
ਆਪਾਂ ਦੇਖਦੇ ਹਾਂ ਭਾਜੀ, ਇਹ ਸਾਰਾ ਉਹ ਸਟੱਡੀ ਕਰਾਂਗੇ ਕਿ what is the modus operandi of transport, ਉਹ ਸਾਰਾ ਦੇਖ।
ਜੀ ਸਰ।